ਰੂਪ ਦੇ ਵਿੱਚ ਜੋ ਮੇਰਾ ਬਿਆਨ ਸੀਗਾ ਤੇ ਮੈਂ ਉਹਨਾਂ ਨੂੰ ਲਿਖ ਕੇ ਜ਼ਾਹਰ ਕੀਤਾ ਆਪਣੀ। ਤੇ ਉਸ ਤੋਂ ਬਾਅਦ ਚਿੱਠੀ ਜਾਂਦੀ ਆ ਸਾਡੇ ਦਿੱਲੀ IYC ਕੋਲੇ।
ਠੀਕ ਹੈ।
ਤੇ ਉੱਥੋਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਜ਼ਿਲ੍ਹਾ ਪ੍ਰਧਾਨ ਹੈਪੀ ਲਾਲੀ ਜੀ ਨੂੰ ਫੋਨ ਆਂਦਾ ਆ ਤੇ ਉਹਨਾਂ ਦਾ ਰਾਬਤਾ ਹੁੰਦਾ ਆ ਚੀਮਾ ਜੀ ਨਾਲ। ਤੇ ਚੀਮਾ ਜੀ ਨਾਲ ਰਾਬਤਾ ਹੋਣ ਤੋਂ ਬਾਅਦ ਚੀਮਾ ਜੀ ਮੈਨੂੰ ਫੋਨ ਕਰਦੇ ਆ।
ਠੀਕ ਹੈ।
ਕਿ ਰਾਤ ਨੂੰ ਤੇ ਗੱਲ ਹੁੰਦੀ ਆ, ਕਿਉਂਕਿ ਮੈਨੂੰ ਪਤਾ ਸੀਗਾ ਜੋ ਦੋ ਤਿੰਨ ਵਾਰੀ ਕਾਲ ਆ ਗਈ ਕਿ ਐਕਚੁਅਲੀ ਜੋ ਕਾਲ ਆ ਰਹੀ ਆ, ਕੋਈ ਵਿਵਾਦ ਹੋਊਗਾ ਜਿਸ ਕਾਰਨ ਭਾਈ ਇੰਨੀ ਕਾਲ ਕਰ ਰਹੇ ਆ।
ਠੀਕ ਹੈ।
ਮੈਨੂੰ ਕਾਲ ਆਂਦੀ ਆ, ਪਹਿਲਾਂ ਚੀਮਾ ਜੀ ਕਹਿੰਦੇ ਆ ਕਿ ਤੂੰ ਮੈਨੂੰ ਚਿੱਠੀ ਲਿਖ ਕੇ ਦਿੱਤੀ ਆ ਇਦਾਂ ਉੱਪਰ ਦਿੱਲੀ, ਕਿਉਂ ਸਾਡੇ ਤੋਂ ਪੁੱਛਿਆ ਨਹੀਂ? ਅਗਰ ਮੈਂ ਦੁਬਾਰਾ ਚਿੱਠੀ ਲਿਖ ਕੇ ਦਿੰਦਾ ਸੀ ਨਾ, ਤਾਂ ਉਹ ਮੇਰੇ ਤੇ ਐਕਸ਼ਨ ਆ ਜਾਣਾ ਸੀ ਸਾਰਾ।
ਠੀਕ ਹੈ।
ਪਾਰਟੀ ਨੇ, ਹਾਈ ਕਮਾਂਡ ਨੇ ਮੇਰੇ ਤੇ ਐਕਸ਼ਨ ਕਰ ਦੇਣਾ।
ਤੇ ਫਿਰ ਈਸ਼ਵਰਜੋਤ ਸਿੰਘ ਚੀਮਾ ਤੁਹਾਨੂੰ ਇਹ ਵੀ ਲਗਾਤਾਰ ਆਡੀਓ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ, ਜੋ ਸੁਣਾਈ ਦੇ ਰਿਹਾ ਹੈ ਕਿ ਤੂੰ ਉੱਤੇ ਚਿੱਠੀ ਕਿਉਂ ਲਿਖੀ ਹੈ?
ਈਸ਼ਵਰਜੋਤ ਚੀਮਾ ਜੀ ਮੈਨੂੰ ਸਿੱਧੀ ਧਮਕੀ ਦਿੰਦੇ ਆ ਕਿ ਕਹਿੰਦੇ ਤੂੰ ਚਿੱਠੀ ਲਿਖੀ ਤੇ ਲਿਖੀ ਕਿਉਂ, ਇਹਦਾ ਸਿੱਧਾ ਸਿੱਧਾ ਮੇਰੇ ਤੇ ਐਕਸ਼ਨ ਆ ਰਿਹਾ ਆ।
ਵੀ ਉਹਨਾਂ ਨੇ ਹਲਕੇ ਬਦਲਤੇ ਆ।
ਹਲਕੇ ਬਦਲਤੇ ਆ, ਹਾਂਜੀ। ਤੇ ਮੈਨੂੰ ਧਮਕੀ ਵੀ ਦਿੱਤੀ ਜਾਂਦੀ ਆ ਕਿ ਕਹਿੰਦੇ ਕਿ ਅਗਰ ਮੈਂ ਤੈਨੂੰ ਮੁੰਡਿਆਂ ਤੋਂ ਮਰਵਾ ਦੇਵਾਂ, ਕਿ ਕੁੱਟਮਾਰ ਕਰਵਾ ਦਈਏ, ਤੇਰੇ ਤੇ ਝੂਠੇ ਪਰਚੇ FIR ਦਰਜ ਕਰਵਾ ਦਈਏ। ਤੇ ਸਿੱਧਾ ਸਿੱਧਾ ਸਾਡੇ ਪਾਰਟੀ ਪ੍ਰਧਾਨ ਨੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਤੇ ਉਹਨਾਂ ਨੂੰ ਐਕਸ ਪੂਰਾ ਲੈਂਦੇ ਨੇ ਕਿ ਪਾਰਟੀ ਪ੍ਰਧਾਨ ਰਾਜਾ ਵੜਿੰਗ ਤੇਰੀ ਮਦਦ ਕਰੂਗਾ।
ਟਾਰਗੇਟ
ਟਾਰਗੇਟ ਕਰਕੇ ਸਿੱਧਾ ਕਹਿੰਦੇ ਕਿ ਰਾਜਾ ਵੜਿੰਗ ਤੇਰੀ ਮਦਦ ਕਰੂਗਾ, ਸਿਮਰਜੀਤ ਬੈਂਸ ਤੇਰੀ ਮਦਦ ਕਰੂਗਾ, ਪੱਪਲ ਕਪੂਰ ਤੇਰੀ ਮਦਦ ਕਰੂਗਾ।
ਠੀਕ ਹੈ। ਠੀਕ ਹੈ।
ਤੇ ਨਾਲੇ ਇਹ ਵੀ ਕਹਿੰਦੇ ਕਿ ਉਹਨੂੰ ਫੋਨ ਲਾ ਕੇ ਪੁੱਛ, ਜੇ ਉਹ ਮਦਦ ਕਰਨਗੇ ਤਾਂ ਮੈਨੂੰ ਦੱਸ।
ਮੈਂ ਨਾਂ ਲੈ ਕੇ ਕਹਿ ਦਿੰਦਾ, ਤੇਰੇ ਨਾਲ ਪੱਪਲ ਖੜੂਗਾ? ਪੁੱਛ ਲੈ ਉਹਨੂੰ ਫੋਨ ਕਰਕੇ।
ਹਾਂਜੀ।
ਸਿਮਰਜੀਤ ਬੈਂਸ ਖੜੂ ਤੇਰੇ ਨਾਲ? ਰਾਜਾ ਵੜਿੰਗ ਖੜੂ? ਕਹਿ ਮੈਨੂੰ ਚੀਮਾ ਧਮਕਾਉਂਦਾ ਹੈ। ਉਹ ਕਹਿੰਦਾ ਮੈਂ ਤੇਰੇ ਮਗਰ ਬੰਦੇ ਪਾਉਣੇ ਆ। ਕਹਿ ਨਾ ਤਿੰਨਾਂ ਨੂੰ ਫੋਨ ਕਰਕੇ ਕਹਿ ਮੈਨੂੰ ਮੇਰੀ ਮਦਦ ਕਰਵਾਓ, ਆਉਣਗੇ?
ਤੇ ਉਹਦੇ ਵਿੱਚ ਤਾਂ ਇਹ ਵੀ ਉਹਨਾਂ ਨੇ ਕਿਹਾ ਵੀ ਤੂੰ ਸਿਮਰਜੀਤ ਬੈਂਸ ਦੀ ਗੱਡੀ ਦੇ ਵਿੱਚ ਸੀਗਾ, ਉਦੋਂ ਤੂੰ ਇਹ ਸਾਰਾ ਐਕਸ਼ਨ ਲਿਆ ਵਾ, ਕੀ ਉਹ ਗੱਲ ਸੱਚ ਹੈ?
ਉਹ ਗੱਲ ਬਿਲਕੁਲ ਝੂਠ ਆ। ਮੈਂ ਚੀਮਾ ਜੀ ਨੂੰ ਕਿਹਾ, ਮੈਂ ਕਿਹਾ ਜੇ ਮੈਂ ਸਿਮਰਜੀਤ ਸਿੰਘ ਬੈਂਸ ਦੀ ਗੱਡੀ ਦੇ ਵਿੱਚ ਬਹਿ ਕੇ ਗਿਆ, ਤਾਂ ਜੇ ਤੁਹਾਡੇ ਕੋਲ ਪ੍ਰੂਫ ਆ ਤਾਂ ਮੇਰੇ ਸਾਹਮਣੇ ਰੱਖ।
ਸ਼ਰੇਆਮ ਸਿੱਧਾ ਸਿੱਧਾ ਤੁਹਾਨੂੰ ਧਮਕੀਆਂ ਦਿੱਤੀ ਜਾ ਰਹੀਆਂ, ਕਿ ਇਹਦੇ ਵਿੱਚ ਕੋਈ ਕੰਪਲੇਂਟ ਵੀ ਕੀਤੀ ਗਈ ਹੈ?
ਨਹੀਂ, ਮੇਰੇ ਵੱਲੋਂ ਕਿਸੇ ਨੂੰ ਕੰਪਲੇਂਟ ਨਹੀਂ ਕੀਤੀ ਗਈ। ਫਿਲਹਾਲ ਮੈਨੂੰ ਪਾਰਟੀ ਨੂੰ ਕੰਪਲੇਂਟ ਕੀਤੀ ਗਈ ਹੈ।
ਠੀਕ ਹੈ।
ਔਰ ਮੈਂ ਪਾਰਟੀ ਤੋਂ ਤੁਹਾਡੇ ਮੀਡੀਆ ਦੇ ਰਾਹੀਂ ਵੀ ਬੇਨਤੀ ਕਰਦਾ ਕਿ ਜੋ ਬਣਦੀ ਕਾਰਵਾਈ ਹੈ ਤਾਂ ਉਹ ਵੀ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸੈਣੀ, ਤੁਸੀਂ ਦੇਖ ਰਹੇ ਹੋ Jan Hetaishi ਨਿਊਜ਼ ਚੈਨਲ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲੁਧਿਆਣਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਲੈ ਕੇ ਲਗਾਤਾਰ ਮੁੱਦਾ ਭਖਿਆ ਹੋਇਆ ਹੈ, ਜਿੱਥੇ ਕਿ ਕਾਂਗਰਸ ਪਾਰਟੀ ਦੀ ਆਪਸੀ ਫੁੱਟਬਾਜ਼ੀ ਵੀ ਕਿਤੇ ਨਾ ਕਿਤੇ ਨਜ਼ਰ ਹੁੰਦੀ ਹੋਈ ਦਿਖ ਰਹੀ ਹੈ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਕਿ ਕਾਂਗਰਸ ਪਾਰਟੀ ਦੇ ਹੀ ਜੋ ਲੀਡਰ ਨੇ ਈਸ਼ਵਰਜੋਤ ਸਿੰਘ ਚੀਮਾ, ਜਿਨ੍ਹਾਂ ਵੱਲੋਂ ਹਲਕਾ ਸਾਊਥ ਦੇ ਉੱਤੋਂ ਇਲੈਕਸ਼ਨ ਵੀ ਲੜੇ ਗਏ ਸੀ ਵਿਧਾਨ ਸਭਾ ਦੇ 2022 ਦੇ ਵਿੱਚ, ਉਹਨਾਂ ਦੀ ਜੋ ਹਲਕਾ ਆਤਮਨਗਰ ਦੇ ਯੁਵਾ ਪ੍ਰਧਾਨ ਨੇ ਰੋਹਨ ਲਾਲਕਾ, ਉਹਨਾਂ ਦੇ ਨਾਲ ਆਪਸੀ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਦੀ ਇੱਕ ਰਿਕਾਰਡਿੰਗ ਵੀ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਕਿ ਈਸ਼ਵਰਜੋਤ ਸਿੰਘ ਚੀਮਾ ਦੇ ਉੱਤੇ ਲਗਾਤਾਰ ਆਰੋਪ ਲਗਾਏ ਜਾਂਦੇ ਨੇ ਕਿ ਉਹ ਧਮਕੀਆਂ ਵੀ ਦੇ ਰਹੇ ਨੇ ਅਤੇ ਕਹਿੰਦੇ ਨੇ ਕਿ ਤੁਹਾਨੂੰ ਸਿਮਰਜੀਤ ਬੈਂਸ ਅਤੇ ਹੋਰ ਲੀਡਰਾਂ ਦੇ ਨਾਮ ਲੈ ਕੇ ਕਹਿੰਦੇ ਨੇ ਕਿ ਉਹ ਤੁਹਾਨੂੰ ਬਚਾ ਲੈਣਗੇ। ਅੱਜ ਉਹੀ ਮਾਮਲਾ ਲਗਾਤਾਰ ਭਖਦਾ ਜਾ ਰਿਹਾ। ਉਸ ਮਾਮਲੇ ਦੇ ਵਿੱਚ ਸਾਡੇ ਨਾਲ ਅੱਜ ਮੌਜੂਦ ਨੇ ਰੋਹਨ ਲਾਲਕਾ, ਜਿਨ੍ਹਾਂ ਦੇ ਨਾਲ ਇਹ ਸਾਰਾ ਵਿਵਾਦ ਹੁੰਦਾ ਹੈ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਵਿਵਾਦ ਆਖਿਰ ਕਿੱਥੋਂ ਸ਼ੁਰੂ ਹੋਇਆ ਔਰ ਇਸ ਵਿਵਾਦ ਦੇ ਕੀ ਕਾਰਨ ਸਨ? ਤਾਂ ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੇ Jan Hetaishi ਦੇਖ ਰਹੇ ਸਰੋਤਾਂ ਨੂੰ।
ਸਰ, ਇਹ ਜੋ ਮਾਮਲਾ ਹੋ ਰਿਹਾ, ਪਿਛਲੇ ਦਿਨ ਇੱਕ ਆਡੀਓ ਵੀ ਵਾਇਰਲ ਹੁੰਦੀ ਹੈ, ਇਹ ਮਾਮਲਾ ਕੀ ਹੈ, ਪੂਰੀ ਜਾਣਕਾਰੀ ਦਿਓ।
ਇਹ ਮਾਮਲਾ ਜਿਹੜਾ ਵੈਸਟ ਹਲਕੇ ਦੇ ਵਿੱਚ ਇੱਕ ਬਲਾਕ ਪ੍ਰਧਾਨ ਦੀ ਚਿੱਠੀ ਨੂੰ ਲੈ ਕੇ ਆ, ਜੋ ਅੱਜ ਤੱਕ ਇਹ ਸ਼ੁਰੂ ਤੋਂ ਲੈ ਕੇ ਇੱਥੋਂ ਤੱਕ ਆ ਚੁੱਕਾ ਹੈ ਮਾਮਲਾ। ਤੇ ਜੋ ਇਸ਼ੂ ਜੋ ਚੀਮਾ ਜੀ ਆ, ਹੈਪੀ ਲਾਲੀ ਜ਼ਿਲ੍ਹਾ ਪ੍ਰਧਾਨ ਆ ਸਾਡੇ, ਇਹਨਾਂ ਨੇ ਮਤਲਬ ਕਿ ਉੱਪਰੋਂ ਅਪਰੂਵਲ ਕਰਾਈ ਸੀਗੀ ਚਿੱਠੀ ਵੈਸਟ ਹਲਕੇ ਦੀ ਬਲਾਕ ਪ੍ਰਧਾਨ ਦੀ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਚੀਮਾ ਜੀ ਨੇ ਕੀ ਕੀਤਾ, ਉੱਥੇ ਜਿਹੜੀ ਚਿੱਠੀ ਸੀਗੀ ਉਹਨੂੰ ਪੈਨ ਨਾਲ ਰੇਸ ਕਰਕੇ ਆਤਮਨਗਰ ਕਰਤਾ।
ਹਾਂਜੀ, ਠੀਕ ਹੈ। ਮਤਲਬ ਕਿ ਵੈਸਟ ਦੇ ਵਿੱਚ ਕੀਤੀ ਗਈ ਸੀ, ਲੇਕਿਨ ਬਾਅਦ ਚ ਉਹਨੂੰ ਪਿੰਨ ਕਰਕੇ ਆਤਮਨਗਰ ਚ ਲਿਆਂਦਾ।
ਆਤਮਨਗਰ ਤੱਕ ਕਰਤਾ ਜੀ।
ਠੀਕ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਦੇ ਵਿੱਚ ਅਗਰ ਵਿਵਾਦ ਕੀ ਹੁੰਦਾ, ਉੱਥੇ ਤਾਂ ਯੁਵਾ ਪ੍ਰਧਾਨ ਤੁਸੀਂ ਹੋ ਹਲਕਾ ਆਤਮਨਗਰ ਦੇ।
ਐਕਚੁਅਲੀ ਪਾਰਟੀ ਦਾ ਜੋ ਪ੍ਰੋਟੋਕੋਲ ਆ ਨਾ, ਤਾਂ ਉਹ ਹੁੰਦਾ ਕਿ ਅਗਰ ਮੈਂ ਇਲੈਕਟਡ ਪ੍ਰੈਜ਼ੀਡੈਂਟ ਹਾਂ ਤਾਂ ਉਹਦੇ ਧਿਆਨ ਦੇ ਵਿੱਚ ਹੋਣਾ ਚਾਹੀਦਾ ਆ।
ਹਾਂਜੀ, ਹਾਂਜੀ,
ਜਿਵੇਂ ਮੈਂ ਆਤਮਨਗਰ ਦਾ ਯੂਥ ਕਾਂਗਰਸ ਦਾ ਪ੍ਰਧਾਨ ਆ, ਕਿ ਮੇਰੇ ਧਿਆਨ ਦੇ ਵਿੱਚ ਹੋਣਾ ਚਾਹੀਦਾ ਸੀ ਕਿ ਮੇਰੇ ਹਲਕੇ ਦੇ ਵਿੱਚ ਬਲਾਕ ਪ੍ਰਧਾਨ ਲਾ ਚੁੱਕੇ ਆ।
ਠੀਕ ਹੈ,
ਇਹ ਮੇਰਾ ਨਹੀਂ ਹੈ, ਐਕਚੁਅਲੀ ਪਾਰਟੀ ਦਾ ਪ੍ਰੋਟੋਕੋਲ ਆ ਕਿ ਮੈਂ ਇੰਨਾ ਵੱਡਾ ਵੀ ਨਹੀਂ ਹੋ ਗਿਆ ਕਿ ਮੈਨੂੰ ਐਕਚੁਅਲੀ ਪੁੱਛਿਆ ਜਾਵੇ, ਜੋ ਪਾਰਟੀ ਦੇ ਰੂਲ ਦੇ ਮੁਤਾਬਿਕ ਕਹਿ ਰਿਹਾ।
ਠੀਕ ਹੈ, ਠੀਕ ਹੈ ਹਾਂ, ਠੀਕ ਹੈ। ਤੇ ਤੁਸੀਂ ਜਿਹੜੇ ਯੁਵਾ ਪ੍ਰਧਾਨ ਲੱਗੇ, ਇਲੈਕਟਡ ਸੀ ਜਾਂ ਕਿਸੇ ਸਿਫਾਰਿਸ਼ ਦੇ ਉੱਤੇ ਲੱਗੇ ਸੀ?
ਮੈਂ ਇਲੈਕਟਡ ਸੀਗਾ ਵੀਰ ਜੀ।
ਇਲੈਕਟਡ ਸੀ, ਪਰ ਤੁਹਾਨੂੰ ਨਹੀਂ ਪੁੱਛਿਆ ਗਿਆ, ਉਸ ਤੋਂ ਬਾਅਦ ਸਿੱਧਾ ਹੀ ਬਲਾਕ ਪ੍ਰਧਾਨ ਲਗਾ ਦਿੱਤਾ ਗਿਆ।
ਹਾਂਜੀ, ਬਕਾਇਦਾ ਇਲੈਕਸ਼ਨ ਹੋਏ ਸੀਗੇ। ਬਿਲਕੁਲ, ਹਾਂਜੀ।
ਤੇ ਉਹ ਕੀ ਕਿਤੇ ਨਾ ਕਿਤੇ ਤੁਹਾਨੂੰ ਸਾਈਡ ਕਰਨ ਦੀ ਕੋਸ਼ਿਸ਼ ਸੀ ਜਾਂ ਕੀ, ਕਿਉਂ ਸ਼ੜਯੰਤਰ ਇਹ ਪੂਰਾ ਰਚਿਆ ਜਾਂਦਾ?
ਚਲੋ ਮੈਂ ਤਾਂ ਕਹਿੰਦਾ ਇਹਦੇ ਵਿੱਚ ਮੇਰਾ ਫਾਇਦਾ ਹੀ ਸੀਗਾ ਕਿ ਮੇਰੇ ਹੀ ਮੋਢੇ ਜਿਹੜੇ ਆ, ਮੇਰਾ ਹੀ ਹੈਵੀ ਹੋਣਾ ਸੀਗਾ ਮੈਂ।
ਠੀਕ ਹੈ, ਹਾਂ,
ਪਰ ਇੱਕ ਗੱਲ ਹੁੰਦੀ ਕਿ ਇੱਕ ਅਸੈਂਬਲੀ ਪ੍ਰੈਜ਼ੀਡੈਂਟ ਇਲੈਕਟਡ ਹੋਵੇ ਤਾਂ ਉਹਦੀ ਰਿਸਪੈਕਟ ਬਹੁਤ ਵੱਡੀ ਚੀਜ਼ ਹੁੰਦੀ ਹੈ ਭਾਜੀ।
ਹਾਂਜੀ। ਤੇ ਤੁਸੀਂ ਫਿਰ ਉਸ ਤੋਂ ਅੱਗੇ ਕੀ ਸਟੈਪ ਲਿਆ, ਵਿਵਾਦ ਕਿੱਥੋਂ ਸ਼ੁਰੂ ਹੁੰਦਾ?
ਸਟੈਪ ਮੈਨੂੰ ਮੇਰੇ ਇੰਚਾਰਜ ਨੇ, PYC ਦੇ ਇੰਚਾਰਜ ਰਸ਼ਿੰਦਰ ਮਾਰ ਜੀ, ਤੇ ਮੈਨੂੰ ਉਹਨਾਂ ਦੀ ਕਾਲ ਆਉਂਦੀ ਆ ਕਿ ਕਹਿੰਦੇ ਜੋ ਵੀ ਅੱਜ ਆਤਮਨਗਰ ਦੇ ਵਿੱਚ ਨਿਯੁਕਤੀਆਂ ਕੀਤੀਆਂ ਗਈਆਂ ਨੇ ਚਿੱਠੀ ਨੂੰ ਲੈ ਕੇ, ਕਿ ਤੁਹਾਡੇ ਧਿਆਨ ਦੇ ਵਿੱਚ ਇਹ ਸੀਗਾ?
ਠੀਕ ਹੈ, ਹਾਂਜੀ,
ਮੇਰੇ ਧਿਆਨ ਦੇ ਵਿੱਚ ਨਹੀਂ ਸੀਗਾ, ਤਾਂ ਮੈਂ ਉਹਨਾਂ ਨੂੰ ਸਾਫ਼ ਤੌਰ ਤੇ ਮਨਾ ਕਰਤਾ ਕਿ ਬਿਲਕੁਲ ਮੇਰੇ ਧਿਆਨ ਦੇ ਵਿੱਚ ਨਹੀਂ ਸੀਗਾ ਕਿ ਮੇਰੀ ਬਿਨਾਂ ਅਗਵਾਈ ਦੇ ਕੀਤੇ ਬਗੈਰ ਕਿ ਇਹ ਜਿਹੜਾ ਮੁੰਡਾ ਇਹਨੂੰ ਬਲਾਕ ਪ੍ਰਧਾਨ ਦੀ ਚਿੱਠੀ ਦਿੱਤੀ ਗਈ ਹੈ ਚੀਮਾ ਜੀ ਵੱਲੋਂ।
ਠੀਕ ਹੈ,
ਤੇ ਜਿਹੜੀ ਚਿੱਠੀ ਸੀਗੀ ਉਹ ਵੈਸਟ ਹਲਕੇ ਦੀ ਅਪਰੂਵਲ ਸੀਗੀ।
ਠੀਕ ਹੈ,
ਤੇ ਅਪਰੂਵਲ ਜਦੋਂ ਉਹਨਾਂ ਨੇ ਆਤਮਨਗਰ ਦੀ ਕੀਤੀ ਚਿੱਠੀ ਦੇ ਕੇ ਉਹਨਾਂ ਤੋਂ ਮਤਲਬ ਕਿ 2 ਘੰਟੇ ਬਾਅਦ ਹੀ ਚਿੱਠੀ ਜਿਹੜੀ ਆ ਬਲੌਕ ਹੋ ਜਾਂਦੀ ਆ।
ਠੀਕ ਹੈ,
ਪਾਰਟੀ ਹਾਈ ਕਮਾਂਡ ਵੱਲੋਂ ਚਿੱਠੀ ਨੂੰ ਕੈਂਸਲ ਕਰ ਦਿੱਤਾ ਜਾਂਦਾ ਹੈ।
ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਸੀ।
ਜੀ ਜੀ।
ਠੀਕ ਹੈ। ਤੇ ਤੁਸੀਂ ਵੀ ਕੋਈ ਲਿਖਿਤ ਚ ਦਿੱਤਾ ਸੀਗਾ?
ਤੇ ਮੈਨੂੰ ਇੰਚਾਰਜ ਸਾਹਿਬ ਦਾ ਫੋਨ ਆਇਆ ਸੀਗਾ ਕਿ ਉਹ ਕਹਿ ਰਹੇ ਕਿ ਤੁਸੀਂ ਮੈਨੂੰ ਲਿਖਤੀ ਰੂਪ ਦੇ ਵਿੱਚ ਜੋ ਆਪਣਾ ਲੈਟਰ ਪੈਡ ਤੇ ਦੇ ਦਿਓ। ਤੇ ਮੈਂ ਉਹਨਾਂ ਨੂੰ ਆਪਣਾ ਲਿਖਤੀ ਰੂਪ ਦੇ ਵਿੱਚ ਜੋ ਮੇਰਾ ਬਿਆਨ ਸੀਗਾ ਤੇ ਮੈਂ ਉਹਨਾਂ ਨੂੰ ਲਿਖ ਕੇ ਜ਼ਾਹਰ ਕੀਤਾ ਆਪਣੀ। ਤੇ ਉਸ ਤੋਂ ਬਾਅਦ ਚਿੱਠੀ ਜਾਂਦੀ ਆ ਸਾਡੇ ਦਿੱਲੀ IYC ਕੋਲ।
ਠੀਕ ਹੈ,
ਤੇ ਉੱਥੋਂ ਮੈਨੂੰ ਲੱਗਦਾ ਕਿ ਸ਼ਾਇਦ ਸਾਡੇ ਜ਼ਿਲ੍ਹਾ ਪ੍ਰਧਾਨ ਹੈਪੀ ਲਾਲੀ ਜੀ ਨੂੰ ਫੋਨ ਆਉਂਦਾ ਆ ਤੇ ਉਹਨਾਂ ਦਾ ਰਾਬਤਾ ਹੁੰਦਾ ਆ ਚੀਮਾ ਜੀ ਨਾਲ।
ਹਾਂ,
ਤੇ ਚੀਮਾ ਜੀ ਨਾਲ ਰਾਬਤਾ ਹੋਣ ਤੋਂ ਬਾਅਦ ਚੀਮਾ ਜੀ ਮੈਨੂੰ ਫੋਨ ਕਰਦੇ ਆ ਇਹ ਰਾਤ ਨੂੰ।
ਠੀਕ ਹੈ,
ਤੇ ਗੱਲ ਹੁੰਦੀ ਆ ਤਕਰੀਬਨ ਪਰਸੋਂ ਦੀ ਨਾਈਟ ਦੀ ਗੱਲ ਆ, ਰਾਤ 9:22 ਮਿੰਟ ਤੇ ਫੋਨ ਆਉਂਦਾ ਹੈ।
ਠੀਕ ਹੈ, ਠੀਕ ਹੈ,
ਕਿਉਂਕਿ ਮੈਨੂੰ ਪਤਾ ਸੀਗਾ ਜੋ 2-3 ਵਾਰੀ ਕਾਲ ਆ ਗਈ ਕਿ ਐਕਚੁਅਲੀ ਜੋ ਕਾਲ ਆ ਰਹੀ ਆ ਤੇ ਕੋਈ ਵਿਵਾਦ ਹੋਊਗਾ ਜਿਸ ਕਾਰਨ ਭਾਈ ਇੰਨੀ ਕਾਲ ਕਰ ਰਹੇ ਆ।
ਠੀਕ ਹੈ।
ਤੇ ਮੈਨੂੰ ਕਾਲ ਆਂਦੀ ਆ, ਪਹਿਲਾਂ ਚੀਮਾ ਜੀ ਕਹਿੰਦੇ ਆ ਕਿ ਤੂੰ ਮੈਨੂੰ ਚਿੱਠੀ ਲਿਖ ਕੇ ਦਿੱਤੀ ਆ ਇਦਾਂ ਉੱਪਰ ਦਿੱਲੀ, ਕਿਉਂ ਸਾਡੇ ਤੋਂ ਪੁੱਛਿਆ ਨਹੀਂ? ਅਗਰ ਮੈਂ ਦੁਬਾਰਾ ਚਿੱਠੀ ਲਿਖ ਕੇ ਦਿੰਦਾ ਸੀ ਨਾ, ਤਾਂ ਉਹ ਮੇਰੇ ਤੇ ਐਕਸ਼ਨ ਆ ਜਾਣਾ ਸੀ ਸਾਰਾ।
ਠੀਕ ਹੈ।
ਪਾਰਟੀ ਨੇ, ਹਾਈ ਕਮਾਂਡ ਨੇ ਮੇਰੇ ਤੇ ਐਕਸ਼ਨ ਕਰ ਦੇਣਾ ਸੀ।
ਤੇ ਫਿਰ ਈਸ਼ਵਰਜੋਤ ਸਿੰਘ ਚੀਮਾ ਤੁਹਾਨੂੰ ਇਹ ਵੀ ਲਗਾਤਾਰ ਆਡੀਓ ਦੇ ਵਿੱਚ ਕਹਿੰਦੇ ਹੋਏ ਨਜ਼ਰ ਆ ਰਹੇ, ਜੋ ਸੁਣਾਈ ਦੇ ਰਿਹਾ ਹੈ ਕਿ ਤੂੰ ਉੱਤੇ ਚਿੱਠੀ ਕਿਉਂ ਲਿਖੀ ਹੈ?
ਈਸ਼ਵਰਜੋਤ ਚੀਮਾ ਜੀ ਮੈਨੂੰ ਸਿੱਧੀ ਧਮਕੀ ਦਿੰਦੇ ਆ ਕਿ ਕਹਿੰਦੇ ਤੂੰ ਚਿੱਠੀ ਲਿਖੀ ਤੇ ਲਿਖੀ ਕਿਉਂ, ਇਹਦਾ ਸਿੱਧਾ ਸਿੱਧਾ ਮੇਰੇ ਤੇ ਐਕਸ਼ਨ ਆ ਰਿਹਾ ਆ।
ਵੀ ਉਹਨਾਂ ਨੇ ਹਲਕੇ ਬਦਲਤੇ ਆ।
ਹਲਕੇ ਬਦਲਤੇ ਆ, ਹਾਂਜੀ। ਤੇ ਮੈਨੂੰ ਧਮਕੀ ਵੀ ਦਿੱਤੀ ਜਾਂਦੀ ਆ ਕਿ ਕਹਿੰਦੇ ਕਿ ਅਗਰ ਮੈਂ ਤੈਨੂੰ ਮੁੰਡਿਆਂ ਤੋਂ ਮਰਵਾ ਦੇਵਾਂ, ਕਿ ਕੁੱਟਮਾਰ ਕਰਵਾ ਦਈਏ, ਤੇਰੇ ਤੇ ਝੂਠੇ ਪਰਚੇ FIR ਦਰਜ ਕਰਵਾ ਦਈਏ। ਤੇ ਸਿੱਧਾ ਸਿੱਧਾ ਸਾਡੇ ਪਾਰਟੀ ਪ੍ਰਧਾਨ ਨੇ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ, ਤੇ ਉਹਨਾਂ ਨੂੰ ਕਹਿ ਐਕਸ ਪੂਰਾ ਲੈਂਦੇ ਨੇ ਕਿ ਪਾਰਟੀ ਪ੍ਰਧਾਨ ਰਾਜਾ ਵੜਿੰਗ ਤੇਰੀ ਮਦਦ ਕਰੂਗਾ।
ਟਾਰਗੇਟ ਕੀਤਾ।
ਟਾਰਗੇਟ ਕਰਕੇ ਸਿੱਧਾ ਕਹਿੰਦੇ ਕਿ ਰਾਜਾ ਵੜਿੰਗ ਤੇਰੀ ਮਦਦ ਕਰੂਗਾ, ਸਿਮਰਜੀਤ ਬੈਂਸ ਤੇਰੀ ਮਦਦ ਕਰੂਗਾ, ਪੱਪਲ ਕਪੂਰ ਤੇਰੀ ਮਦਦ ਕਰੂਗਾ।
ਠੀਕ ਹੈ। ਠੀਕ ਹੈ।
ਤੇ ਨਾਲੇ ਇਹ ਵੀ ਕਹਿੰਦੇ ਕਿ ਉਹਨੂੰ ਫੋਨ ਲਾ ਕੇ ਪੁੱਛ, ਜੇ ਉਹ ਮਦਦ ਕਰਨਗੇ ਤਾਂ ਮੈਨੂੰ ਦੱਸ।
ਅੱਛਾ, ਤੇ ਤੁਹਾਡੇ ਕੋਲ ਜਿਹੜੀ ਆਡੀਓ ਹੈ, ਉਹ ਹੈ ਤੁਹਾਡੇ ਕੋਲ ਇਸ ਟਾਈਮ ਮੌਜੂਦ?
ਆਡੀਓ ਹੈਗੀ ਜੀ, ਮੈਂ ਤੁਹਾਨੂੰ ਸੁਣਾ ਦਊਂਗਾ ਜੀ, ਬਿਲਕੁਲ।
ਅਸੀਂ ਤਾਂ ਸਾਰੀ ਜ਼ਿੰਦਗੀ ਤਾਂ ਆਪਾਂ ਪ੍ਰਧਾਨ ਰਹਿਣਾ ਨਹੀਂ। ਮਤਲਬ ਆਪਾਂ ਇੰਨੇ ਵੱਡੇ ਧੜਿਆਂ ਦੀ ਲੜਾਈ 'ਚ ਮੋਹਰਾ ਬਣ ਗਏ ਇੱਕ ਧੜੇ ਦਾ। ਤੇ ਫਿਰ ਤੈਨੂੰ ਜਮਾਂ ਹੀ ਤੋਂ ਇਹ ਸ਼ਰਮ ਲਾਤੀ ਵੀ ਇਸ ਗੱਲ ਦੀ, ਤੈਨੂੰ ਜਮਾਂ ਹੀ ਨਹੀਂ ਸਕਦੀ ਵੀ ਉੱਥੇ ਆਸ਼ੂ ਜੀ ਨੇ ਖੜ ਕੇ ਚਿੱਠੀ ਦਿੱਤੀ ਹੈ, ਤੇਰੀ ਲਾਲੀ ਨਾਲ ਲੜਾਈ ਹੋ ਸਕਦੀ ਹੈ। ਤੇ ਤੇਰੇ ਦੋ ਅੱਖਰ ਲਿਖਣ ਦਾ ਨਤੀਜਾ ਕੀ ਹੋਇਆ ਤੈਨੂੰ ਪਤਾ? ਲਾਡੀ ਤਾਂ ਚੱਲ ਕਿੰਨੀ ਕੁ ਖੇਹ ਹੁੰਦੀ ਆ, ਅਸੀਂ ਤਾਂ ਆਪਣੀ ਬਚਾ ਲਾਂਗੇ, ਪਰ ਤੁਸੀਂ ਕੀ ਕਰੋਗੇ ਦੂਆ ਸਿਆਸਤ?
ਹੈਲੋ। ਹਾਂਜੀ, ਹਾਂਜੀ ਵੀਰੇ। ਤੇ ਉੱਥੇ ਉਹਨਾਂ ਨੇ ਮੰਗਿਆ ਸੀਗਾ ਵੀਰੇ, ਇੰਚਾਰਜ ਸਾਹਿਬ ਨੇ ਕਿ ਤੂੰ ਨਾ ਮੁਝੇ ਲਿਖ ਕੇ ਭੇਜ ਐਪਲੀਕੇਸ਼ਨ। ਉਹ ਤਾਂ ਰਾਤੀ ਆਇਆ ਸੀਗਾ ਵੀਰੇ ਉਹਨਾਂ ਦਾ। ਕਿੰਨੇ ਲਿਖਵਾਏ ਵੀਰੇ? ਨਹੀਂ, ਨਹੀਂ ਵੀਰੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂਜੀ। ਮੈਂ ਕਿਸੇ ਦੇ ਉਲਟ ਨਹੀਂ ਲਿਖ ਕੇ ਦਿੱਤਾ ਵੀਰੇ, ਕਿਸੇ ਦਾ ਵਿੱਚ ਨਾਮ ਨਹੀਂ। ਮੈਂ ਤੁਹਾਨੂੰ ਐਪਲੀਕੇਸ਼ਨ ਵੀ ਲਿਖ ਕੇ ਜਿਹੜੀ ਲਿਖੀ ਹੋਈ ਹੈ ਭੇਜ ਦਿੰਦਾ।
ਨਾਮ ਚਾਹੇ ਤੂੰ ਨਾ ਲਿਖਿਆ ਹੋਵੇ।
ਹਾਂਜੀ।
ਜਦ ਤੈਨੂੰ ਪਤਾ ਵੀ ਇਹ ਚਿੱਠੀ ਆਸ਼ੂ ਜੀ ਨੇ ਮੈਂ ਤੇ ਕੜਵਲ ਨੇ ਦਿੱਤੀ ਹੈ।
ਹਾਂਜੀ।
ਇਹਦਾ ਮਤਲਬ ਤੂੰ ਸਾਡੇ ਵੀ ਲਿਖ ਕੇ ਦੇਤਾ ਨਾ।
ਕਿਵੇਂ ਵੀਰੇ?
ਇਹਦਾ ਮਤਲਬ ਤੂੰ ਸਾਡੇ ਵੀ ਲਿਖ ਕੇ ਦੇਤਾ।
ਵੀਰੇ, ਮੈਂ ਤੁਹਾਡੇ ਉਲਟ ਕਿਉਂ, ਮੈਨੂੰ ਉਹਨਾਂ ਕੀ ਕਹਿ ਰਹੇ?
ਅਸੀਂ ਚਿੱਠੀ ਦਿੱਤੀ ਹੈ ਯਾਰ, ਮਤਲਬ ਪਤਾ ਹੀ ਨਹੀਂ ਕੀ ਕੀਤਾ ਕੀ ਹੈ ਤੂੰ ਆਹ।
ਵੀਰੇ, ਹੁਣ ਮੈਂ ਤਾਂ ਕੁਛ ਨਹੀਂ, ਦੱਸੋ ਵੀ ਕਿ ਮੈਨੂੰ ਕਹਿ ਰਹੇ ਸਾਰਾ।
ਮੈਨੂੰ ਆਈ ਨਹੀਂ ਸੀਗਾ ਪ੍ਰਧਾਨ ਕਹਿੰਦਾ ਕੋਈ 400 ਲਿਖ ਕੇ ਦਿੱਤਾ, ਕਹਿੰਦਾ ਮੈਂ ਭੇਜ।
ਮਤਲਬ ਆਪਾਂ ਇੰਨੇ ਵੱਡੇ ਧੜਿਆਂ ਦੀ ਲੜਾਈ ਕਹਿੰਦਾ, ਪਰ ਮੈਨੂੰ ਫੇਰ ਤੈਨੂੰ ਖਿਝ ਆਈ ਵੀ ਤੂੰ ਝੂਠ ਬੋਲਿਆ। ਆਪਣਾ ਪੱਪਲ ਖੜੂਗਾ ਪੁੱਛ ਲਾ ਉਹਨੂੰ ਫੋਨ ਕਰਕੇ, ਝੂਠ ਬੋਲਿਆ।
ਨਹੀਂ।
ਮੈਂ ਤਾਂ ਤੈਨੂੰ ਫੋਨ ਲਾਇਆ।
ਨਹੀਂ ਵੀਰੇ, ਜੇ ਇਦਾਂ ਦੀ ਗੱਲ ਹੁੰਦੀ ਮੈਂ ਤੁਹਾਨੂੰ
ਇਹ ਮੇਰੀ ਗੱਲ ਸੁਣ, ਇਹ ਮੈਂ ਹੁਣ ਨੀਚੇ ਵੇਖ ਲਿਆ, ਮੈਂ ਤੇਰੇ ਉੱਤੇ ਚੱਲਾਂ, ਇਹਨਾਂ ਨੇ ਤੇਰੇ ਬਚਾ ਜਾ ਕੇ ਖੜਨਗੇ ਤੇਰੇ ਲਈ?
ਹਾਂਜੀ। ਨਹੀਂ, ਕੋਈ ਨਹੀਂ ਕਰਦਾ ਵੀਰੇ। ਹਾਂਜੀ।
ਮੈਂ ਕਿਸੇ ਨੂੰ ਕਹਾ ਵੀ ਤੇਰੇ ਗੱਲ ਪੈ ਜੇ, ਮੈਂ ਕਿਸੇ ਨੂੰ ਕਹਾ ਵੀ ਪਰਚਾ ਕਰਾਉਣਾ ਹੈ, ਤੇ ਕੀ ਤੇਰੇ ਨਾਲ ਮੈਂ ਨਾਂ ਲੈ ਕੇ ਕਹਿ ਦਿੰਦਾ, ਤੇਰੇ ਨਾਲ ਪੱਪਲ ਖੜੂਗਾ?
ਹਾਂਜੀ।
ਪੁੱਛ ਲਾ ਉਹਨੂੰ ਫੋਨ ਕਰਕੇ।
ਨਹੀਂ। ਹਾਂਜੀ।
ਸਿਮਰਜੀਤ ਬੈਂਸ ਖੜੂ ਤੇਰੇ ਨਾਲ? ਰਾਜਾ ਵੜਿੰਗ ਖੜੂ? ਕਿ ਮੈਨੂੰ ਚੀਮਾ ਧਮਕਾਉਂਦਾ ਹੈ। ਉਹ ਕਹਿੰਦਾ ਮੈਂ ਤੇਰੇ ਮਗਰ ਬੰਦੇ ਪਾਉਣੇ ਆ, ਕਹਿ ਮੈਂ ਇਹਨਾਂ ਨੂੰ ਫੋਨ ਕਰਕੇ ਕਿ ਮੈਨੂੰ ਮੇਰੀ ਮਦਦ ਕਰਵਾਓ, ਆਉਣਗੇ?
ਨਹੀਂ ਵੀਰੇ, ਉਹ ਤਾਂ ਚਲੋ ਅਗਲਾ।
ਕਹਿੰਦਾ ਕਿ ਇਹ ਗੱਲ ਦਾ ਮੈਂ ਕਿਹਾ ਤੂੰ ਤੁਹਾਨੂੰ ਛੋਟੇ ਭਰਾਵਾਂ ਵਾਂਗ ਰੱਖਦੇ ਆ ਤੁਸੀਂ ਯਾਰ ਇਹੋ ਜਿਹੀ।
ਹਾਂਜੀ। ਹਾਂਜੀ।
ਇਹ ਤੇ ਸ਼ਰੇਆਮ ਸਿੱਧਾ ਸਿੱਧਾ ਤੁਹਾਨੂੰ ਧਮਕੀਆਂ ਦਿੱਤੀ ਜਾ ਰਹੀ ਹੈ, ਕਿ ਇਹਦੇ ਵਿੱਚ ਕੋਈ ਕੰਪਲੇਂਟ ਵੀ ਕੀਤੀ ਗਈ ਹੈ?
ਨਹੀਂ, ਮੇਰੇ ਵੱਲੋਂ ਕਿਸੇ ਨੂੰ ਕੰਪਲੇਂਟ ਨਹੀਂ ਕੀਤੀ ਗਈ। ਫਿਲਹਾਲ ਮੈਨੂੰ ਪਾਰਟੀ ਨੂੰ ਕੰਪਲੇਂਟ ਕੀਤੀ ਗਈ ਹੈ। ਔਰ ਮੈਂ ਪਾਰਟੀ ਤੋਂ ਤੁਹਾਡੇ ਮੀਡੀਆ ਦੇ ਰਾਹੀਂ ਵੀ ਬੇਨਤੀ ਕਰਦਾ ਕਿ ਜੋ ਬਣਦੀ ਕਾਰਵਾਈ ਹੈ ਤਾਂ ਉਹ ਵੀ ਹੋਣੀ ਚਾਹੀਦੀ ਹੈ, ਤਾਂ ਕਿ ਕੱਲ ਜੋ ਮੇਰੇ ਵਰਗੇ ਅੱਜ ਸਟਾਰਟਿੰਗ ਜਰਨੀ ਹੈ ਜਿਸ ਦੀ ਪੋਲੀਟੀਸ਼ੀਅਨ ਦੇ ਵਿੱਚ, ਕਿ ਉਹਨੂੰ ਪੌੜੀ ਚੜ੍ਹਨ ਤੋਂ ਪਹਿਲਾਂ ਹੀ ਪੌੜੀ ਉਹਦੀ ਨੀਚੇ ਨਾ ਖਿੱਚੀ ਜਾਵੇ।
ਠੀਕ ਹੈ। ਤੇ ਇਹ ਈਸ਼ਵਰਜੋਤ ਸਿੰਘ
ਕਿ ਮੇਰੇ ਨਾਲ ਹੋ ਗਿਆ ਕਿ ਕੱਲ ਨੂੰ ਕਿਸੇ ਹੋਰ ਵਰਕਰ ਨਾਲ ਨਾ ਹੋ ਸਕੇ।
ਤੇ ਈਸ਼ਵਰਜੋਤ ਸਿੰਘ ਚੀਮਾ ਆਪਣੀ ਆਡੀਓ ਦੇ ਵਿੱਚ ਜੋ ਤੁਸੀਂ ਸੁਣਾਈ ਆ, ਉਹਦੇ ਵਿੱਚ ਕਹਿ ਰਹੇ ਤੂੰ ਧੜੇਬੰਦੀ ਦੇ ਵਿੱਚ ਆ ਰਿਹਾ, ਕੀ ਇਹ ਤਾਂ ਨਹੀਂ ਵੀ ਤੁਸੀਂ ਜਿਹੜੀ ਉਹਨਾਂ ਦੀ ਆਪਸੀ ਧੜੇਬੰਦੀ ਚੱਲਦੀ ਪਈ ਆ ਪਿਛਲੇ ਕੁਝ ਸਮੇਂ ਤੋਂ, ਤੁਸੀਂ ਦੇਖਿਆ ਹੋਵੇ ਹਲਕਾ ਵੈਸਟ ਦੇ ਉਪਚੋਣਾਂ ਦੇ ਵਿੱਚ ਵੀ ਉਹ ਧੜੇਬੰਦੀ ਦਿਖੀ ਸੀ, ਕਿਤੇ ਉਹ ਤਾਂ ਨਹੀਂ ਤੁਸੀਂ ਇੱਕ ਗੁੱਟ ਦੇ ਬੰਦੇ ਹੋ ਤੇ ਉਹ ਦੂਜੇ ਗੁੱਟ ਦੇ ਨੇ, ਤਾਂ ਕਰਕੇ ਇਹ ਰੌਲਾ ਪੈਂਦਾ ਪਿਆ?
ਮੈਂ ਪਹਿਲੇ ਦਿਨ ਤੋਂ ਹੀ ਜਦੋਂ ਰਾਜਨੀਤੀ ਵਿੱਚ ਪੈਰ ਰੱਖਿਆ ਸੀ ਨਾ ਵੀਰੇ, ਤਾਂ ਮੈਂ ਉਸੇ ਦਿਨ ਤੋਂ ਸੋਚਿਆ ਸੀਗਾ ਕਿ ਰੋਹਨ ਲਾਲਕਾ ਕਦੇ ਧੜੇਬੰਦੀ 'ਚ ਨਹੀਂ ਪਊਗਾ।
ਠੀਕ ਹੈ ਜੀ।
ਤੇ ਅੱਜ ਵੀ ਮੈਂ ਨਿਊਟਰਨ ਹੋ ਕੇ ਚੱਲਦਾ ਸੀਗਾ ਤੇ ਮੈਂ ਚੀਮਾ ਜੀ ਦਾ ਅੱਜ ਵੀ ਉਨਾ ਹੀ ਸਤਿਕਾਰ ਕਰਦਾ ਸੀਗਾ। ਪਰ ਉਹਨਾਂ ਨੇ ਜੋ ਕੀਤਾ, ਪਰ ਮੈਨੂੰ ਮੇਰੇ ਮਨ ਤੇ ਬਹੁਤ ਠੇਸ ਲੱਗੀ ਆ।
ਤੇ ਇਹ ਆਡੀਓ ਤੁਸੀਂ ਕੀਤੀ ਤਿਆਰ, ਤੁਹਾਨੂੰ ਫੋਨ ਆਉਂਦਾ, ਧਮਕੀਆਂ ਆਉਂਦੀਆਂ, ਆਡੀਓ ਬਣਾਈ ਜਾਂਦੀ ਹੈ, ਕਿਤੇ ਇਹ ਤਾਂ ਨਹੀਂ ਵੀ ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਤੁਹਾਨੂੰ ਫੋਨ ਆਉਣਾ ਵਾ ਤੇ ਕਿਤੇ ਉਹਨਾਂ ਨੂੰ ਕਿਤੇ ਨਾ ਕਿਤੇ ਬਦਨਾਮ ਕਰਨ ਦੀ ਇਹ ਸਾਰੀ ਸਾਜ਼ਿਸ਼ ਤਾਂ ਨਹੀਂ ਰਚੀ ਜਾਂਦੀ ਵੀ?
ਦੇਖੋ, ਸਾਜ਼ਿਸ਼ ਤਾਂ ਨਹੀਂ ਆ। ਐਕਚੁਅਲੀ ਜਿਵੇਂ ਉਹਨਾਂ ਨੇ ਚੀਮਾ ਜੀ ਨੇ ਦੋ ਤਿੰਨ ਵਾਰੀ ਫੋਨ ਕੀਤਾ ਨਾ, ਤਾਂ ਉਹਨਾਂ ਨੇ ਮੈਨੂੰ ਪਤਾ ਲੱਗ ਗਿਆ ਸੀ, ਕਿਉਂਕਿ IYC ਤੋਂ ਜਿਵੇਂ ਚਿੱਠੀ ਆਉਂਦੀ ਆ ਤਾਂ ਕੋਈ ਐਕਸ਼ਨ ਹੋਊਗਾ, ਤਾਂ ਮੈਨੂੰ ਪਤਾ ਸੀ ਕਿ ਉਹ ਇਦਾਂ ਬੋਲਣਗੇ।
ਹਾਂਜੀ। ਹਾਂ, ਤੇ ਉਹਦੇ ਵਿੱਚ ਤਾਂ ਇਹ ਵੀ ਉਹਨਾਂ ਨੇ ਕਿਹਾ ਵੀ ਤੂੰ ਸਿਮਰਜੀਤ ਬੈਂਸ ਦੀ ਗੱਡੀ ਦੇ ਵਿੱਚ ਸੀਗਾ ਉਦੋਂ ਤੂੰ ਇਹ ਸਾਰਾ ਐਕਸ਼ਨ ਲਿਆ ਵਾ, ਕੀ ਉਹ ਗੱਲ ਸੱਚ ਹੈ?
ਉਹ ਗੱਲ ਬਿਲਕੁਲ ਝੂਠ ਆ। ਮੈਂ ਚੀਮਾ ਜੀ ਨੂੰ ਕਿਹਾ, ਮੈਂ ਕਿਹਾ ਜੇ ਮੈਂ ਸਿਮਰਜੀਤ ਸਿੰਘ ਬੈਂਸ ਦੀ ਗੱਡੀ ਦੇ ਵਿੱਚ ਬਹਿ ਕੇ ਗਿਆ ਤਾਂ ਜੇ ਤੁਹਾਡੇ ਕੋਲ ਪ੍ਰੂਫ ਆ ਤਾਂ ਮੇਰੇ ਸਾਹਮਣੇ ਰੱਖ ਦਿਓ।
ਹਾਂਜੀ, ਠੀਕ ਹੈ। ਤੇ ਉਹ ਹੁਣ ਧਮਕੀਆਂ ਵੀ ਤੁਹਾਨੂੰ ਦਿੰਦੇ ਪਏ ਵੀ ਅਸੀਂ ਤੂੰ ਮੇਰੇ ਤੋਂ ਪਰਮਿਸ਼ਨ ਲਏ ਬਿਨਾਂ ਇਹ ਕਰ ਦਿੱਤਾ ਵਾ, ਤੇ ਹੁਣ ਤੈਨੂੰ ਉਹ ਨਾਮ ਵੀ ਲੈਂਦੇ ਪਿਆ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਦਾ ਵੀ ਨਾਮ ਲੈਂਦੇ ਪਏ ਆ, ਸਿਮਰਜੀਤ ਬੈਂਸ ਦਾ ਵੀ ਨਾਮ ਲੈਂਦੇ ਪਏ ਆ, ਵੀ ਉਹ ਤੈਨੂੰ ਬਚਾ ਲੂਗੇ, ਕਿ ਹੁਣ ਉਹ ਤੁਹਾਡੀ ਸੇਫਟੀ ਵਾਸਤੇ ਅੱਗੇ ਆ ਰਹੇ ਨੇ ਜਾਂ ਪਾਰਟੀ ਦੇ ਕੋਈ ਹੋਰ ਲੀਡਰ ਤੁਹਾਡੀ ਸੇਫਟੀ ਲੱਗੇ ਆਏ?
ਬਿਲਕੁਲ, ਪਾਰਟੀ ਹਾਈ ਕਮਾਂਡ ਮੇਰੇ ਨਾਲ ਖੜੀ ਆ, ਕਾਂਗਰਸ ਪਾਰਟੀ ਤੇ ਵਿਸ਼ਵਾਸ ਆ ਕਿ ਉਹ ਮੇਰੇ ਨਾਲ ਖੜਨਗੇ।
ਠੀਕ ਹੈ।
ਬਾਈ ਐਮਪੀ ਰਾਜਾ ਵੜਿੰਗ ਜੀ ਵੀ ਆਪਣੇ ਨਾਲ ਖੜੇ ਨੇ, ਬੈਂਸ ਸਾਹਿਬ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਮੀਡੀਆ ਦੇ ਜ਼ਰੀਏ, ਤੇ ਉਹਨਾਂ ਨੇ ਸਿੱਧਾ ਅਸੀਂ ਤੇਰੇ ਨਾਲ ਖੜੇ ਆ।
ਤੇ ਕੋਈ ਤੁਹਾਨੂੰ ਹੁਣ ਤੱਕ ਫੋਨ ਆਇਆ ਪਾਰਟੀ ਹਾਈ ਕਮਾਂਡ ਦਾ ਜਾਂ ਕਿਸੇ ਲੀਡਰ ਦਾ?
ਤੇ ਮੇਰੀ ਰਾਜਾ ਬਾਈ ਨਾਲ ਗੱਲ ਹੋਈ ਸੀਗੀ ਕਿ ਉਹ ਕਹਿੰਦੇ ਮੈਂ ਤੇਰੇ ਨਾਲ ਖੜਾ ਆ, ਕਿ ਜਿੱਥੇ ਵੀ ਪਾਰਟੀ ਪੱਧਰ ਤੇ ਲੋੜ ਪਊਗੀ ਮੈਂ ਤੇਰੇ ਨਾਲ ਆ।
ਤੇ ਤੁਸੀਂ ਹੁਣ ਈਸ਼ਵਰ ਜੋਤ ਚੀਮਾ ਨੂੰ ਲੈ ਕੇ ਕੰਪਲੇਂਟ ਕੀਤੀ ਪਾਰਟੀ ਨੂੰ?
ਮੈਂ ਪਾਰਟੀ ਨੂੰ ਕੰਪਲੇਂਟ ਤਾਂ ਨਹੀਂ, ਫਿਲਹਾਲ ਬਾਈ ਨੂੰ, ਰਾਜੇ ਬਾਈ ਨੂੰ ਬਿਲਕੁਲ ਦੱਸ ਚੁੱਕਾ ਕਿ ਇੱਦਾਂ ਇੱਦਾਂ ਐਕਸ਼ਨ ਆ। ਤੇ ਹੁਣ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਆ ਕਿ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਕਿ ਕਾਰਵਾਈ ਦੀ ਤਾਂ ਮੰਗ ਹੋਣੀ ਚਾਹੀਦੀ ਆ, ਕਿ ਇਹ ਨਾ ਹੋਵੇ ਕਿ ਕੱਲ ਤੋਂ ਮੈਨੂੰ ਛੱਡੋ ਕਿਸੇ ਹੋਰ ਵਰਕਰ ਨਾਲ ਧੱਕਾ ਹੋ ਜਾਵੇ। ਕਿ ਅੱਜ ਤਾਂ ਆਪਾਂ ਵਰਕਰ ਨਾਲ ਧੱਕਾ ਕਰ ਰਹੇ ਹਾਂ, ਕੱਲ ਨੂੰ ਆਪਾਂ ਜੇ ਕੁਝ ਐਮਐਲਏ ਦੀ ਇਲੈਕਸ਼ਨ ਲੜਦੇ ਹਾਂ, ਪ੍ਰਮਾਤਮਾ ਕਰੇ ਐਮਐਲਏ ਬਣ ਜਾਓ ਤੁਸੀਂ, ਕਿ ਜਨਤਾ ਨਾਲ ਵੀ ਇਦਾਂ ਹੀ ਕਰੋਗੇ? ਕਿ ਜਨਤਾ ਜੇ ਕੋਈ ਕੰਮ ਕਰਾਉਣਾ ਆਊਗੀ, ਆਪਾਂ ਉਸ ਨਾਲ ਵੀ ਇਦਾਂ ਧੱਕਾ ਕਰਾਂਗੇ?
ਤੇ ਤੁਹਾਨੂੰ ਲੱਗਦਾ ਪਿਆ ਕਿ ਤੁਹਾਡੀ ਪਾਰਟੀ ਦੇ ਲੀਡਰ ਤੁਹਾਡੇ ਨਾਲ ਧੱਕਾ ਕਰਦੇ ਪਏ ਆ?
ਬਿਲਕੁਲ, ਸਭ ਕੁਝ ਸਾਹਮਣੇ, ਮੀਡੀਆ ਦੇ ਸਾਹਮਣੇ ਆ ਚੁੱਕਾ ਹੈ।
ਤੇ ਕਿਹੜੇ ਉਹ ਲੀਡਰ ਹੈ ਜਿਹਦੇ ਪਿੱਛੇ ਇੰਨੇ ਵਿਵਾਦ ਹੁੰਦਾ, ਜਿਹਨੂੰ ਹਲਕਾ ਵੈਸਟ ਤੋਂ ਆਪ ਹੀ ਉਹ ਚੇਂਜ ਕਰਕੇ ਹਲਕਾ ਆਤਮ ਨਗਰ ਦੇ ਵਿੱਚ ਲਿਆਂਦੇ? ਇੰਨਾ ਕਿਹੜਾ ਉਹ ਵੱਡਾ ਲੀਡਰ ਆ ਗਿਆ ਜਿਹਨੂੰ ਬਲਾਕ ਪ੍ਰਧਾਨ ਬਣਾਇਆ ਗਿਆ?
ਇਹ ਤਾਂ ਹੁਣ ਚੀਮਾ ਜੀ ਦੱਸ ਸਕਦੇ ਆ।
ਨਹੀਂ, ਕੋਈ ਨਾਮ ਉਹਨਾਂ ਦਾ ਕੁਝ ਪਤਾ?
ਕੋਈ ਮੁੰਡਾ ਦਿਲਬਾਗ ਸਿੰਘ ਨਾਮ ਤੋਂ ਜੋ ਆ ਰਿਹਾ ਸੀਗਾ ਸਾਹਮਣੇ।
ਕਿ ਉਹਨਾਂ ਦਾ ਬਹੁਤ ਖਾਸ ਹੈ ਜਿਹੜਾ ਇਹ?
ਉਹ ਮੈਨੂੰ ਨਹੀਂ ਲੱਗਦਾ ਸ਼ਾਇਦ ਕਿਵੇਂ ਕਿ ਜਾਂ ਮੈਂ ਕੁਝ ਜਾਣਦਾ ਨਹੀਂ ਇਹਦੇ ਬਾਰੇ।
ਜਿਹਦੇ ਪਿੱਛੇ ਇੰਨਾ ਵਿਵਾਦ ਹੋ ਗਿਆ। ਹੁਣ ਦਿਲਬਾਗ ਸਿੰਘ ਬਲਾਕ ਪ੍ਰਧਾਨ ਲੱਗੇ ਕਿ ਨਹੀਂ?
ਨਹੀਂ, ਬਿਲਕੁਲ ਚਿੱਠੀ ਪਾਰਟੀ ਹਾਈ ਕਮਾਂਡ ਵੱਲੋਂ ਕੈਂਸਲ ਹੋ ਚੁੱਕੀ ਸੀ।
ਠੀਕ ਹੈ।
ਹਾਂਜੀ।
ਤੇ ਹੁਣ ਉਹ ਵੈਸਟ ਦੇ ਵਿੱਚ ਵੀ ਨਹੀਂ ਹੈ ਤੇ ਆਤਮ ਨਗਰ ਠੀਕ ਹੈ।
ਆਤਮ ਨਗਰ ਦੇ ਵਿੱਚੋਂ ਵੀ ਨਹੀਂ ਹੈ ਜੀ।
ਤੇ ਇਹ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਪਿਆ ਜਿਹੜੇ ਇਹਨਾਂ ਦੀ ਆਪਸੀ ਧੜੇਬੰਦੀ ਆ ਦੋ ਵੱਡੇ ਲੀਡਰਾਂ ਦੀ, ਉਹ ਕਿਤੇ ਨਾ ਕਿਤੇ ਜਿਹੜੀ ਯੁਵਾ ਤੁਹਾਡੀ ਪੀੜ੍ਹੀ ਆ ਰਹੀ ਨੀਚੇ ਲੀਡਰਾਂ ਦੀ, ਉਹਨਾਂ ਦੇ ਵਿੱਚ ਕਿਤੇ ਦੇਖਣ ਨੂੰ ਇਹ ਬਣਾਉਣ ਨੂੰ ਕਰਦੇ ਪਏ ਨੇ ਵੀ ਉਹ ਇੱਕ ਪਾਸੇ ਤੁਸੀਂ ਇੱਕ ਗੁੱਟ ਦੇ ਬੰਦੇ ਲੈ ਹੋ ਤੇ ਦੂਜੇ ਪਾਸੇ ਉਹੀ ਜਗ੍ਹਾ ਦੇ ਉੱਤੋਂ ਆਪਣੇ ਗੁੱਟ ਲਾਉਂਦੇ ਪਏ ਨੇ?
ਉਹ ਮੈਂ ਧੜੇਬੰਦੀ ਦੀ ਗੱਲ ਕਰਨ ਤੋਂ ਮੈਂ ਇਹਦੇ ਚ ਪੈਣਾ ਨਹੀਂ ਚਾਹੁੰਦਾ ਸੀਗਾ।
ਹਾਂਜੀ।
ਤੇ ਇਹਦਾ ਸਵਾਲ ਤਾਂ ਤੁਸੀਂ ਸੀਨੀਅਰ ਲੀਡਰਸ਼ਿਪ ਨਾਲ ਪੁੱਛ ਲਿਓ, ਉਹੀ ਦੇ ਸਕਦੇ ਆ।
ਤੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਗਲਤ ਹੁੰਦਾ ਪਿਆ ਹੈਗਾ?
ਤੋਂ ਇੰਨਾ ਜ਼ਰੂਰ ਸੋਚੀਦਾ ਕਿ ਇਹਦੇ ਪਿੱਛੇ ਜਿਹੜਾ ਧੜੇਬੰਦੀਆਂ ਵਿੱਚ ਸਾਡੇ ਵਰਗੇ ਆਮ ਘਰ ਦੇ ਨੌਜਵਾਨ ਜਿਹੜੇ ਉੱਠਦੇ ਆ, ਉਹ ਬਰਬਾਦ ਹੋ ਜਾਂਦੇ, ਖਤਮ ਹੋ ਜਾਂਦੇ ਆ।
ਠੀਕ ਹੈ, ਮਤਲਬ ਕਿ ਵੱਡੇ ਲੀਡਰਾਂ ਦੀ ਆਪਸੀ ਲੜਾਈ ਦੇ ਵਿੱਚ ਜਿਹੜੇ ਨਵੇਂ ਨੌਜਵਾਨ ਨੇ, ਨਵੇਂ ਚਿਹਰੇ ਨੇ ਆਪਾਂ ਕਹਿ ਦਈਏ, ਉਹਨਾਂ ਨੂੰ ਕਿਤੇ ਨਾ ਕਿਤੇ ਖਤਮ ਕਰਨ ਦੀ
ਚਿਹਰੇ ਉੱਠਦੇ, ਖਤਮ ਕੋਸ਼ਿਸ਼ ਹੋ ਜਾਂਦੀ, ਨੁਕਸਾਨ ਹੋ ਜਾਂਦਾ ਉਹਨਾਂ ਦਾ।
ਤੇ ਕਿਤੇ ਨਾ ਕਿਤੇ ਇਹ ਨਹੀਂ ਤੁਹਾਨੂੰ ਲੱਗਦਾ ਜਿਹੜੀ ਰਾਜਨੀਤੀ ਹੈ ਇਹਦੇ ਵਿੱਚ ਜੀ ਹਜ਼ੂਰੀ ਜ਼ਿਆਦਾ ਜ਼ਰੂਰੀ ਹੋ ਗਈ ਹੈ ਅੱਜ ਕੱਲ੍ਹ, ਵੀ ਜੀ ਜੀ ਹਜ਼ੂਰੀ ਕਰੋਗੇ ਤਾਂ ਹੀ ਠੀਕ ਹੈ, ਨਹੀਂ ਤਾਂ ਨਹੀਂ?
ਬਿਲਕੁਲ, ਹਾਂਜੀ।
ਉਹੀ ਸ਼ਾਇਦ ਤੁਹਾਡੇ ਨਾਲ ਹੁੰਦਾ ਪਿਆ।
ਮੇਰੇ ਨਾਲ ਹੀ ਹੁੰਦਾ ਪਿਆ, ਹਾਂਜੀ।
ਤੇ ਹੁਣ ਫੇਰ ਇਸ ਤੋਂ ਅੱਗੇ ਇੱਕ ਤੁਹਾਨੂੰ ਇਹ ਵੀ ਚੀਜ਼ ਪੁੱਛਣਾ ਚਾਹਾਂਗੇ, ਜਿਹੜੇ ਈਸ਼ਵਰ ਜੋ ਚੀਮਾ ਹੈ ਉਹਨਾਂ ਨਾਲ ਤੁਹਾਡੇ ਇੰਨਾ ਵਿਵਾਦ ਵੀ ਹੁੰਦਾ ਵਾ, ਤੇ ਕੀ ਤੁਹਾਡੇ ਈਸ਼ਵਰ ਚੀਮਾ ਨਾਲ ਰਿਲੇਸ਼ਨ ਪਹਿਲਾਂ ਵਧੀਆ ਨਹੀਂ ਸੀਗੇ?
ਹਾਂਜੀ। ਮੇਰੇ ਨਾਲ ਬਹੁਤ ਚੰਗੇ ਰਿਲੇਸ਼ਨ ਸੀਗੇ ਚੀਮਾ ਜੀ ਦੇ, ਤੋਂ ਛੋਟੇ ਭਰਾਵਾਂ ਵਰਗਾ ਸੀਗਾ ਮੈਂ ਉਹਨਾਂ ਦੇ, ਜੋ ਮੇਰੇ ਮੈਂ ਬੜਾ ਸਤਿਕਾਰ ਕਰਦਾ ਅੱਜ ਵੀ ਉਹਨਾਂ ਦਾ।
ਤੇ ਉਸ ਤੋਂ ਇੱਕ ਇਹ ਵਿਵਾਦ ਹੋਣ ਤੋਂ ਪਹਿਲਾਂ ਵੀ ਉਹਨਾਂ ਨੇ ਮੈਨੂੰ ਇੱਕ ਦਿਨ ਬੁਲਾਇਆ ਸੀਗਾ ਪਹਿਲਾਂ, ਤਾਂ ਮੈਂ ਮਿਲ ਕੇ ਵੀ ਆਇਆ। ਚਲੋ ਨਾਰਮਲੀ ਗੱਲ ਹੋਈ ਸੀਗੀ, ਪਰ ਮੈਨੂੰ ਨਹੀਂ ਪਤਾ ਸੀ ਐਕਚੁਅਲੀ ਉਹਨਾਂ ਦੇ ਮਨ ਦੇ ਵਿੱਚ ਮੇਰੇ ਲਈ ਇੰਨੀ ਠੇਸ ਹੈਗੀ ਹੈ।
ਤੇ ਇਹ ਤਾਂ ਨਹੀਂ ਵੀ ਉਦੋਂ ਤੁਹਾਡੇ ਨਾਲ ਇਸ ਬਾਰੇ ਕੋਈ ਗੱਲ ਨਹੀਂ ਹੋਈ ਵੀ ਇਹਨੂੰ ਬਲਾਕ ਪ੍ਰਧਾਨ ਲਗਾਉਣਾ, ਇਹਨੂੰ ਨਹੀਂ ਲਗਾਉਣਾ?
ਨਹੀਂ ਨਹੀਂ, ਬਿਲਕੁਲ ਇਹਨਾਂ ਦੀ ਕੋਈ ਗੱਲ ਨਹੀਂ ਹੋਈ।
ਅੱਛਾ, ਇੱਕ ਦਿਨ ਪਹਿਲਾਂ ਤੁਸੀਂ ਮਿਲਦੇ ਹੋ ਤੇ ਦੂਜੇ ਦਿਨ ਹੀ ਇਹ ਵਿਵਾਦ ਸ਼ੁਰੂ ਹੋ ਜਾਂਦਾ।
ਸ਼ੁਰੂ ਹੋ ਜਾਂਦਾ।
ਇਹ ਹੈ ਕਦੋਂ ਦਾ ਅਸਲ 'ਚ ਵਿਵਾਦ?
ਇਹ ਕੁਛ ਇੱਕ ਦੋ ਦਿਨ ਪਹਿਲਾਂ ਦੀ ਹੀ ਗੱਲ ਹੈ।
ਠੀਕ ਹੈ, ਤੇ ਹੁਣ ਤੁਹਾਡੇ ਨੈਕਸਟ ਸਟੈਪ ਕੀ ਹੋਊਗੇ?
ਨੈਕਸਟ ਸਟੈਪ ਤਾਂ ਚਲੋ ਪਾਰਟੀ ਹਾਈ ਕਮਾਂਡ ਅੱਗੇ ਬੇਨਤੀ ਹੈ ਜੀ ਕਿ ਇਹਨੂੰ ਜਲਦੀ ਉਜਾਗਰ ਕੀਤਾ ਜਾਵੇ ਕਿ ਅੱਜ ਜੇ ਪਾਰਟੀ ਦੇ ਵਿੱਚ ਇਦਾਂ ਦੇ ਲੀਡਰ ਆ, ਆਪਣੇ ਆਪ ਨੂੰ ਕਹਿੰਦੇ ਆ ਕਿ ਮੈਂ ਹਲਕਾ ਆਤਮਨਗਰ ਵੀ ਚਲਾ ਰਿਹਾ, ਹਲਕਾ ਸਾਊਥ ਵੀ ਚਲਾ ਰਿਹਾ।
ਅੱਛਾ, ਈਸ਼ਵਰਜੋਤ ਸਿੰਘ ਚੀਮਾ ਕਹਿ ਰਹੇ ਨੇ ਤੁਹਾਨੂੰ?
ਹਾਂਜੀ।
ਅੱਛਾ, ਤੇ ਮਤਲਬ ਇੱਕ ਲੀਡਰ ਦੋ ਦੋ ਹਲਕੇ ਇਕੱਲੇ ਸੰਭਾਲਦੇ ਪਏ ਆ।
ਚਲਾ ਰਿਹਾ ਤੋ ਵਰਕਰ ਤਾਂ ਮੇਰੇ ਵਰਗਾ ਫਿਰ ਰੁੱਲ ਜੂਗਾ।
ਜਿੱਦਾਂ ਕਿ ਤੁਸੀਂ ਸੁਣਿਆ ਸੀ, ਰੋਹਨ ਲਾਲਕਾ ਦੇ ਨਾਲ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਇੱਕ ਯੁਵਾ ਪੀੜ੍ਹੀ ਹੈ ਜੋ ਰਾਜਨੀਤੀ ਦੇ ਵਿੱਚ ਆਂਦੀ ਪਈ ਹੈ, ਨਵੇਂ ਚਿਹਰੇ ਆਂਦੇ ਪਏ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਪਈ ਆ, ਕਿਤੇ ਨਾ ਕਿਤੇ ਉਹਨਾਂ ਨੂੰ ਬੈਕ ਫੁੱਟ ਤੇ ਲਿਆਉਣ ਦਾ ਪ੍ਰਯਾਸ ਕੀਤਾ ਜਾ ਰਿਹਾ। ਇੱਥੇ ਇਹ ਵੀ ਕਈ ਖੁਲਾਸੇ ਹੋਏ ਨੇ ਕਿ ਈਸ਼ਵਰਜੋਤ ਸਿੰਘ ਚੀਮਾ ਵੱਲੋਂ ਇੱਕ ਜੋ ਬਲਾਕ ਪ੍ਰਧਾਨ ਹਲਕਾ ਵੈਸਟ ਦੇ ਵਿੱਚ ਜਿਹਨੂੰ ਲਗਾਇਆ ਜਾਂਦਾ, ਉਹਨੂੰ ਧੱਕੇ ਨਾਲ ਹਲਕਾ ਆਤਮਨਗਰ ਦੇ ਵਿੱਚ ਲਿਜਾਣ ਦੇ ਆਰੋਪ ਵੀ ਲੱਗੇ ਨੇ। ਇਸ ਸਬੰਧ ਵਿੱਚ ਈਸ਼ਵਰਜੋਤ ਸਿੰਘ ਚੀਮਾ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਦੇਖਦੇ ਰਹੋ Jan Hetaishi, ਮੈਂ ਰਾਜਦੀਪ ਸੈਣੀ, ਧੰਨਵਾਦ। ਹਾਂਜੀ, ਈਸ਼ਵਰਜੋਤ ਜੀ, ਰਾਜਦੀਪ ਬੋਲ ਰਿਹਾ ਸੀ ਮੈਂ Jan Hetaishi ਨਿਊਜ਼ ਚੈਨਲ ਤੋਂ।
ਜੀ।
ਸਰ, ਇੱਕ ਆਡੀਓ ਵਾਇਰਲ ਹੋ ਰਹੀ ਸੀ ਕਾਫੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ, ਤੇ ਸਾਡੇ ਕੋਲ ਰੋਹਨ ਲਾਲਕਾ ਜੀ ਨਾਲ ਅਸੀਂ ਇੰਟਰਵਿਊ ਵੀ ਕੀਤਾ ਸੀਗਾ, ਤੇ ਉਹਨਾਂ ਵੱਲੋਂ ਆਰੋਪ ਲਗਾਏ ਗਏ ਵੀ ਤੁਹਾਡੇ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਤੇ ਧੱਕੇ ਨਾਲ ਬਲਾਕ ਪ੍ਰਧਾਨ ਲਗਾਇਆ ਜਾ ਰਿਹਾ ਸੀ।
ਜੀ।
ਤੇ ਉਸ ਬਾਰੇ ਸਰ ਤੁਹਾਡਾ ਕੀ ਕਹਿਣਾ ਜੀ?
ਸਾਹਿਬ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਕੋਈ ਵਰਸ਼ਨ ਨਹੀਂ, ਕੋਈ ਕੁਝ ਨਹੀਂ।
ਨਹੀਂ, ਉਹ ਆਡੀਓ ਤੁਹਾਡੀ ਹੋਈ ਹੈ ਜਾਂ ਕਿੱਦਾਂ ਹੀ ਫੇਕ ਕੀਤੀ ਗਈ ਹੈ?
ਸਾਹਿਬ, ਮੇਰੇ ਐਡਵੋਕੇਟ ਨੇ ਜੋ ਭੇਜਣਾ ਭੇਜ ਚੁੱਕੇ ਆ ਚੈਨਲ ਤੋਂ, ਮੈਂ ਉਹਦੇ ਤੇ ਕੁਝ ਨਹੀਂ ਬੋਲਣਾ।
ਠੀਕ।
I'm sorry.
ਠੀਕ ਹੈ ਸਰ, ਠੀਕ, thank you ਜੀ।
ਤੇ ਮੈਨੂੰ ਇੰਚਾਰਜ ਸਾਹਿਬ ਦਾ ਫੋਨ ਆਇਆ ਸੀਗਾ ਕਿ ਉਹ